ਹੈਲੋ, ਓ ਕਰਮਨ ਜੀ।
ਹਾਂਜੀ।
ਪੜ੍ਹਾਈ ਪੜੂਈ ਕਰ ਲਓ ਕਿ ਸਾਰੀ ਦਿਹਾੜੀ ਫੋਨ ਫੋਨ ਤੇ ਟੱਕ ਚਾੜ੍ਹਨਾ? ਬੋਲਦੇ ਨਹੀਂ ਜੀ। ਓ।
ਹਾਂਜੀ।
ਪੜ੍ਹਾਈ ਨਹੀਂ ਕਰਨੀ?
ਕਰੂੰਗਾ।
ਕਦੋਂ? ਇਹ ਆਪਾਂ ਚੱਲੇ ਆਂ ਵਾਲ ਕਟਾਉਣ। ਕਰਮਨ, ਓ ਕਰਮਨ।
ਹਾਂਜੀ।
ਮੈਂ ਵਾਲ ਕਟਾ ਕੇ ਆਇਆ। ਠੀਕ ਆ, ਮੈਂ ਆ ਗਿਆ 5 ਮਿੰਟ ਬਾਅਦ। ਆ ਕੇ ਜਾਂਦੇ ਫਿਰ, ਮੈਂ ਤੇ ਤੂੰ ਤੇ ਦਾਦੂ ਜਾਂਦੇ ਆਂ। ਅਸੀਂ ਆਏ ਆਂ ਵਾਲ ਕਟਾਉਣ। ਸ਼ੈਲੀ ਧੋਣ ਡਿਆ ਵਾਲ, ਪਾਣੀ ਬੜਾ ਠੰਡਾ ਈ ਸ਼ੈਲੀ ਓਏ। ਇਹਦੀ ਬੰਦੇ ਦਾ ਕੱਦ ਨਾ ਵੇਖਿਓ, ਆ ਕਾਰੀਗਰ ਬੜਾ ਤਗੜਾ ਹੈਂ ਸ਼ੈਲੀ। ਸ਼ੈਲੀ ਉਸਤਾਦ, ਸ਼ੈਲੀ ਉਸਤਾਦ ਹੋਈ ਪਈ। ਸ਼ੈਲੀ ਨੇ ਜਕੜ ਬੰਦਾ ਲਾ ਲਿਆ, ਹੁਣ ਲੱਗਾ ਵਾਲ ਸ਼ਾਲ ਕੱਟਣ। ਸ਼ੈਲੀ, ਛੋਟੇ ਛੋਟੇ ਕਰਨੇ ਚੰਗਾ, ਠਾਹ ਨੂੰ ਆ, ਠਾਹ ਨੂੰ ਐਨ ਘੈਂਟ ਜਿਹੇ ਕਰਦੀਂ।
ਮੇਰੇ।
ਉਹ ਵੀ ਸ਼ੈਲੀ ਨੇ ਕਰਤਾ ਆਪਾਂ ਨੂੰ ਰੈਡੀ, ਕਟਿੰਗ ਹੋ ਗਈ ਤੇ ਦਾੜ੍ਹੀ ਕੱਟੀ ਗਈ ਹੈ ਤੇ ਧੌਣ ਮਾੜੀ ਜਿਹੀ ਮਲਣ ਡਿਆ ਸ਼ੈਲੀ। ਚੱਲੀਏ ਹੁਣ ਘਰ। ਲਓ ਵੀ ਵਾਲ ਕਟਾ ਕੇ ਗਏ ਆ ਤੇ ਹੁਣ ਆਪਾਂ ਖਾਣ ਲੱਗੇ ਰੋਟੀ ਆਲੂ ਵਾਲੀ, ਨਾਲ ਹੈਗਾ ਦਹੀਂ, ਘਿਓ ਤੇ ਰੋਟੀ। ਤੇ ਰੋਟੀ ਖਾ ਕੇ ਤੇ ਕਰਦੇ ਆਂ ਬਾਕੀ ਦੀ ਗੱਲ। ਓ ਵੀ ਰੋਟੀ ਲਈ ਆਪਾਂ ਖਾ ਤੇ ਕਰਮਨ ਆਂਹਦਾ ਵਾ ਡੋਰ ਕਰੋ ਬੰਦ।
ਏਸੀ ਲਾਈਏ ਚੱਲ।
ਏਸੀ ਲਾਈਏ ਤਾਂ ਆਂਹਦਾ ਸੋਈਏ, ਆਂਹਦਾ ਰਾਤ ਲਾਈਟ ਬੰਦ ਹੋ ਜਾਣੀ, ਰਾਤ ਏਸੀ ਲੱਗਣਾ ਨਹੀਂ ਆ, ਤੇ ਹੁਣ ਹੀ ਫਾਇਦਾ ਚੁੱਕ ਲਓ ਬੱਤੀ ਆਉਂਦੀ ਦਾ। <laughs> ਚਲੋ ਆਓ ਛੱਡੋ ਫਿਰ, ਲੰਮੇ ਪਾਓ ਤੇ ਸੋਈਏ ਤੇ ਬਾਕੀ ਇਹ ਤੁਹਾਨੂੰ ਉੱਠ ਕੇ ਬਾਕੀ ਬਲੌਗ ਬਣਾਉਂਦੇ ਆ।
ਤੁਸੀਂ ਵੀ ਚੈਨ ਨਾਲ ਸੋਣਾ ਚਾਹੁੰਦੇ, ਏਸੀ
ਛੱਡੋ, ਏਸੀ ਛੱਡੋ ਤੇ ਸੋਵੋ।
ਚਲਾ ਲਓ।
ਚਲੋ ਠੀਕ ਹੈ ਬਾਈ।
ਤੁਸੀਂ ਵੀ।
ਉੱਠ ਕੇ ਕਰਦੇ ਆ ਬਾਕੀ ਗੱਲ। ਲਓ ਜੀ, ਚਾਹ ਆ ਗਈ ਬਣ ਕੇ, ਆਪਾਂ ਲਿਆ ਨਹਾ ਤੇ ਚਾਹ ਪੀਏ ਹੁਣ। ਕਰਮਨ, ਓ ਕਰਮਨ।
ਉਹ ਤਾਂ ਮੰਮਾ ਅੰਦਰ ਆ।
ਮੈਂ 1000 ਦੇ।
ਓ ਇੱਧਰ ਆ। ਓ ਕਰਮਨ।
ਹਾਂਜੀ।
ਕੀ ਕਰਨ ਡੇ?
ਫੋਨ ਦੇਖਣ ਡਿਆ।
ਹੋਰ ਕੋਈ ਕੰਮ?
ਹੋਰ ਨਹੀਂ ਹੈਗਾ।
ਚਾਹ ਪੀ ਲਈ ਆ?
ਹੈਂ?
ਚਾਹ ਪੀ ਲਈ ਆ?
ਹਾਂ, ਇੱਕ ਗੱਲ ਜੀ ਭੁੱਲ ਗਿਆ। ਆਪਾਂ ਆਪਣਾ ਘਰ ਹੋਰ ਵੱਡਾ ਕਰਾਉਂਦੇ ਆ। ਜਿਹੜਾ
ਸ਼ੈੱਡ ਪਾਉਣ ਲੱਗੇ, ਸ਼ੈੱਡ।
ਛੱਤ ਜਿਹੜਾ ਬਣਦਿਆ ਹੋਊਗਾ, ਤੁਹਾਨੂੰ ਆਪਾਂ ਦਿਖਾਉਂਗੇ।
ਬਲੌਗ ਦਿਖਾਉਂਗੇ। ਚਲੋ ਜੀ, ਆਪਾਂ ਪੀ ਲਈਏ ਚਾਹ, ਫੇਰ ਕਰਦੇ ਆਂ ਤੁਹਾਡੇ ਨਾਲ ਗੱਲਬਾਤ। ਹੈਲੋ, ਇੱਥੇ ਪਾਉਣਾ ਸੀ ਸ਼ੈੱਡ ਗੱਡੀ ਖਿਲਾਰਨ ਵਾਸਤੇ। ਆਹ ਆ ਗਿਆ ਸ਼ੈੱਡ ਦਾ ਸਮਾਨ। ਤੇ ਹਵਾ ਬਹੁਤ ਖੂਬਸੂਰਤ ਆਉਣ ਡਈ, ਮੌਸਮ ਬੜਾ ਵਧੀਆ ਘੈਂਟ ਹੋਇਆ ਪੂਰਾ। ਤੇ ਬਾਕੀ ਹੁਣ ਬਲੌਗ ਦਾ ਕਰਦੇ ਆਂ ਆਪਾਂ ਐਂਡ। ਜੇ ਬਲੌਗ ਸੋਹਣਾ ਲੱਗਾ ਹੋਵੇ ਤੇ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਘੰਟੀ ਵਾਲਾ ਬਟਨ ਨਾ ਨਪਾਉਣਾ ਭੁੱਲਿਓ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਹਾਰਾਜ ਭਲਾ ਕਰੇ ਤੁਹਾਡਾ। ਲਵ you all ਸਾਰਿਆਂ ਨੂੰ। ਮੌਸਮ, ਕਿਆ ਬਾਤ, ਕਿਆ ਬਾਤ, ਕਿਆ ਬਾਤ, ਕਿਆ ਬਾਤ। ਵੇਖੋ ਸਾਡੀ ਹਰਿਆਲੀ ਘਰ।